ਮੈਂ ਸਰਪੁਰ ਗੁਲਾਮ ਸੱਭਾ ਪੰਜਾਬ ਪ੍ਰੈਜ਼ੀਡੈਂਟ ਰਾਸ਼ਟਰੀ ਅਲਪਸੰਖਿਆਕ ਰੱਖਣ ਮੋਰਚਾ ਪੰਜਾਬ ਸਾਨੂੰ ਪਤਾ ਲੱਗਾ ਸੀ ਵੀ ਇਸ ਮੋਰਚੀ ਵਿਚ ਮੱਜਦ ਜੋ ਕਪੂਰਥਲਾ ਦੇ ਵਿੱਚ ਬਣੀ ਹੋਈ ਹੈ ਕੁਝ ਜਿਹੜੇ ਹੈਗੇ ਆ ਸ਼ੂਟਿੰਗ ਕਰਨ ਵਾਲੇ ਫਿਲਮ ਬਣਾਉਣ ਵਾਲੇ ਲੋਕ ਆਏ ਹੋਏ ਨੇ ਔਰ ਮੱਜਦ ਦੇ ਵਿੱਚ ਸ਼ੂਟਿੰਗ ਕਰਨੀ ਚਾਹੁੰਦੇ ਆ ਤੇ ਸਾਡੇ ਮੁਸਲਮਾਨ ਭਾਈਚਾਰੇ ਨੇ ਇਕੱਠਿਆਂ ਹੋ ਕੇ ਉਹਨਾਂ ਦੀ ਸ਼ੂਟਿੰਗ ਰੋਕੀ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੀ ਇਹ ਪਰਮਿਸ਼ਨ ਹੈਗੀ ਆ ਪੁਰਾਤਨ ਵਿਰਾਸਤ ਸੰਭਾਲ ਜਿਹੜੀ ਡਿਪਾਰਟਮੈਂਟ ਬਣਾਇਆ ਹੋਇਆ ਚੰਡੀਗੜ੍ਹ ਵਿੱਚ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਆ ਇਸ ਕਰਕੇ ਅਸੀਂ ਇਸ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਆਏ ਆ ਸੋ ਇਹ ਮੈਂ ਦੱਸਣਾ ਚਾਹੁੰਦਾ ਕਿ ਮੁਰਸ਼ਿਸ਼ ਮਸਜਿਦ ਜਿਹੜੀ ਆ ਬਹੁਤ ਪੁਰਾਣੀ ਜਦੋਂ ਉਸ ਟਾਈਮ ਦੇ ਮਹਾਰਾਜਾ ਜੀ ਨੇ ਮਸਜਿਦ ਬਣਾਈ ਸੀ ਔਰ ਮੁਸਲਮਾਨਾਂ ਨੂੰ ਫ੍ਰੀ ਗਿਫਟ ਕਰਨੀ ਚਾਹੀਦੀ ਤੇ ਮੁਸਲਮਾਨਾਂ ਨੇ ਫ੍ਰੀ ਗਿਫਟ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਔਰ ਇਹਦਾ ਹਲਾਲਾ ਹੋਇਆ ਸੀ ਇਹਦੀ ਕੀਮਤ ਪਈ ਸੀ ਜਿਹੜੀ ਮੁਸਲਮਾਨਾਂ ਨੇ ਅਦਾ ਕਰਕੇ ਉਸ ਟਾਈਮ ਮਹਾਰਾਜ ਨੂੰ ਇਹ ਮਸਜਿਦ ਦੀ ਚਾਬੀ ਜਿਹੜੀ ਲਈ ਸੀ ਸੋ ਇਹ ਮਸਜਿਦ ਬਹੁਤ ਪ੍ਰਾਤਨ ਸਮੇਂ ਤੋਂ ਜਿਹੜੀ ਆ ਇਹ ਹੁਣ ਪਿਛਲੇ ਕੁਝ ਸਮੇਂ ਤੋਂ ਇਹ ਪ੍ਰਾਤਨ ਵਿਰਾਸਤ ਦੇ ਆਧਾਰ ਤੇ ਸਰਕਾਰ ਨੇ ਜਿਹੜੀ ਹੈ ਇਹਦੀ ਰੈਜੂਨੇਟ ਵੀ ਕਰਾਇਆ ਦਾ ਕੰਮ ਵੀ ਕਰਾਇਆ ਪਰ ਮੈਂ ਉਹਨਾਂ ਜਿਹੜੇ ਵੀ ਪਰਮਿਸ਼ਨ ਦੇਣ ਵਾਲੇ ਅਧਿਕਾਰੀ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇੱਥੇ ਪੰਜ ਟਾਈਮ ਦੀ ਨਮਾਜ਼ ਦਾ ਇhtਤਮਾਮ ਹੁੰਦਾ ਇੱਥੇ ਨਮਾਜ਼ ਪੜ੍ਹੀ ਜਾਂਦੀ ਹੈ ਕਿਸੇ ਵੀ ਮਸਜਿਦ ਦੀ ਪਰਮਿਸ਼ਨ ਦੇਣ ਤੋਂ ਪਹਿਲਾਂ ਉਹਨਾਂ ਨੂੰ ਉੱਤੇ ਲੋਕਲ ਜਿਹੜੇ ਸਾਡੇ ਆਇਮਾ ਹਜਰਾਤ ਨੇ ਜਾਂ ਮੁਸਲਿਮ ਭਾਈਚਾਰੇ ਨੂੰ ਲੀਡ ਕਰਨ ਵਾਲੇ ਲੋਕ ਨੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਰੂਰ ਪੁੱਛਣਾ ਚਾਹੀਦਾ ਕਿ ਇਹ ਜਿਹੜੀ ਆ ਗੱਲ ਹੋ ਪ੍ਰੋਫੈਸ਼ਨ ਦੇ ਸਕਦੇ ਆ ਸੀ ਕਿ ਨਹੀਂ ਕਿਉਂਕਿ ਇਹ ਦੇ ਨਾਲ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਮਸਜਿਦ ਦੇ ਵਿੱਚ ਕਿਉਂਕਿ ਮਸਜਿਦ ਰੱਬ ਦਾ ਘਰ ਆ ਔਰ ਇੱਥੇ ਸਾਰੇ ਮੁਸਲਮਾਨ ਜਿਹੜੇ ਇਬਾਦਤ ਕਰਨ ਲਈ ਆਉਂਦੇ ਆ ਔਰ ਮਸਜਿਦ ਦੇ ਵਿੱਚ ਤਾਂ ਸਾਨੂੰ ਇੱਥੇ ਤੱਕ ਮਨਾਇਆ ਕਿ ਦੁਨਿਆਵੀ ਕੋਈ ਵੀ ਗੱਲ ਕਰਨੀ ਮਸਜਿਦ ਦੇ ਹਾਲ ਦੇ ਵਿੱਚ ਮਨਾਇਆ ਸੋ ਅਸੀਂ ਉਥੇ ਰੰਗਮਾਚੇ ਦੀ ਮਹਿਫਲ ਲਾ ਲਈਏ ਜਾਂ ਉਹਨੂੰ ਅਸੀਂ ਕਿਸੇ ਹੋਰ ਤਰੀਕੇ ਨਾਲ ਹੋਰ ਨਜ਼ਰੀਏ ਨਾਲ ਦੇਖੀਏ ਉਹ ਕਿਸੇ ਵੀ ਮੁਸਲਮਾਨ ਕੋ ਸਹਿਣ ਨਹੀਂ ਹੋਵੇਗਾ ਸੋ ਅਸੀਂ ਪ੍ਰਸ਼ਾਸਨ ਨੂੰ ਫਿਰ ਵੇਚਤੀ ਕਰਨੇ ਚਾਹੁੰਦੇ ਮੀਡੀਆ ਦੇ ਜ਼ਰੀਆ ਜਰੀਏ ਕਿ ਇਦਾਂ ਦੀ ਪਰਮਿਸ਼ਨ ਦੇਣ ਤੋਂ ਪਹਿਲਾਂ ਸਮੁੱਚੇ ਸਮਾਜ ਦੇ ਜਿਹੜੇ ਚੁਣੇਂਦਾ ਲੀਡਰ ਹੈ ਉਹਨਾਂ ਨੂੰ ਉਹਨਾਂ ਨਾਲ ਜਰੂਰ ਸੰਪਰਕ ਕੀਤਾ ਜਾਵੇ ਕਿ ਇਹ ਕੰਮ ਅੱਜ ਵਿੱਚ ਹੋ ਸਕਦਾ ਜਾਂ ਨਹੀਂ ਹੋ ਸਕਦਾ ਕਿਉਂਕਿ ਸਾਨੂੰ ਦਾ ਅੱਲਾ ਦੇ ਨਬੀ ਨੇ ਦੁਨਿਆਵੀ ਕਿਸੇ ਵੀ ਗੱਲ ਨੂੰ ਕਰਨ ਤੋਂ ਮਨਾ ਫਰਮਾਇਆ ਮਸਜਿਦ ਦੇ ਵਿੱਚ ਕਿਉਂਕਿ ਇਹ ਅੱਲਾ ਦਾ ਘਰ ਹੋ ਰੀ ਇਬਾਦਤ ਦੀ ਜਗਾ ਸੋ ਜਿੱਥੇ ਉਹਨਾਂ ਸਾਰੇ ਭਾਈਚਾਰਿਆਂ ਨਾਲ ਸੰਪਰਕ ਕਰਕੇ ਇਹ ਪੁੱਛਿਆ ਕਿ ਇਥੇ ਇਹ ਕਿਉਂ ਹੋਣ ਲੱਗਾ ਸੀ ਤਾਂ ਉਹਨਾਂ ਦੱਸਿਆ ਕਿ ਪਰਮਿਸ਼ਨ ਸੀ ਅਸੀਂ ਉਹਨਾਂ ਆਉਣ ਵਾਲੇ ਸਮੇਂ ਵਿੱਚ ਥੋੜੇ ਦਿਨਾਂ ਚ ਡਾਕਟਰ ਬਲਜੀਤ ਕੋਟ ਘਟਕੈਂਤੀ ਮਿਨਿਸਟਰ ਹੈ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਉਹਦੇ ਨਾਲ ਵੀ ਇਹ ਜਿਹੜਾ ਮਸਲਾ ਉਹਨਾਂ ਨੂੰ ਜਰੂਰ ਨਾਉਂਦਾ ਨੌਲੇਜ ਲਿਆਵਾਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਦਾਂ ਦੀ ਅਣਗਹਿਲੀ ਨਾ ਹੋ ਸਕੇ ਸੋ ਬਹੁਤ ਠੀਕ